ਅਸਲ ਇਹ ਆ ਕਿ ਇਹਨਾਂ ਨੂੰ ਖੇਤੀ ਚੋਂ ਬਾਹਰ ਕਰਨਾ। ਇਹਨਾਂ ਚੋਂ ਜਿਹੜੇ ਵੱਡੀ ਗਿਣਤੀ 97% ਖੇਤੀ ਚੋਂ ਬਾਹਰ ਕਰਨੇ, 3% ਸਿਰਫ ਰੱਖਣੇ ਆ। ਇਹਦਾ ਮਤਲਬ 60 ਕਰੋੜ ਤੋਂ ਵੱਧ ਜਿਹੜੇ ਕਿਸਾਨ ਆ, ਉਹ ਖੇਤੀ ਚੋਂ ਬਾਹਰ ਕਰਕੇ ਸਸਤੀ ਲੇਬਰ ਤਬਦੀਲ ਕਰਨੇ, ਕਿਸੇ ਹੋਰ ਕੰਮ 'ਚ ਸ਼ਹਿਰਾਂ ਵੱਲ ਧੱਕਣੇ ਆ, ਪਿੰਡ ਉਜਾੜਨੇ ਆ। ਇੱਕ ਗੱਲ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਨੂੰ, ਕਿਰਤੀਆਂ ਕਾਮਿਆਂ ਨੂੰ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਤੁਸੀਂ ਸਰਕਾਰ ਦੇ ਏਜੰਡੇ ਤੇ ਨਹੀਂ ਜੋ ਹੈਗੇ। ਮੈਂ Satnam Singh Pannu, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਆਪਾਂ ਜੋ ਪਾਰਲੀਮੈਂਟ ਦੇ ਵਿੱਚ ਖੇਤੀਬਾੜੀ ਰਾਜ ਮੰਤਰੀ ਨੇ ਬਿਆਨ ਦਿੱਤਾ ਪਿਛਲੇ ਦਿਨੀਂ 4 ਫਰਵਰੀ ਨੂੰ, ਉਸ ਬਾਰੇ ਗੱਲਬਾਤ ਕਰਨੀ ਹੈ ਮੇਰੇ ਵੀਰੋ। ਗੱਲਬਾਤ ਸੁਣ ਕੇ ਤੁਰੰਤ ਇਹਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। 4 ਫਰਵਰੀ ਨੂੰ ਪਾਰਲੀਮੈਂਟ 'ਚ ਇੱਕ ਭਾਜਪਾ ਦੇ ਸੰਸਦ ਮੈਂਬਰ ਵੱਲੋਂ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਖੇਤੀਬਾੜੀ ਰਾਜ ਮੰਤਰੀ ਇਹ ਕਹਿ ਰਿਹਾ ਕਿ ਅਸੀਂ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਬਾਰੇ ਕੋਈ ਵਿਚਾਰ ਨਹੀਂ ਕਰ ਰਹੇ ਤੇ ਨਾ ਹੀ ਕਿਸਾਨਾਂ ਦਾ ਕਰਜ਼ਾ ਖਤਮ ਕਰਨ ਬਾਰੇ ਕੋਈ ਗੱਲਬਾਤ ਹੋ ਰਹੀ ਹੈ ਜਾਂ ਸਾਡੇ ਏਜੰਡੇ ਉੱਤੇ ਹੈ। ਇਹ ਗੱਲ ਕਹਿ ਰਿਹਾ ਤੇ ਨਾਲ ਇਹ ਗੱਲ ਕਹਿ ਰਿਹਾ ਕਿ 14 ਫਰਵਰੀ ਨੂੰ ਕਿਸਾਨਾਂ ਨਾਲ ਮੀਟਿੰਗ ਚੰਡੀਗੜ੍ਹ ਰੱਖੀ ਆ, ਉਹ ਕਰਾਂਗੇ। ਇਹ ਵੀ ਨਹੀਂ ਦੱਸ ਰਿਹਾ ਕਿ ਕੌਣ ਕਰੂਗਾ। ਇਸ ਦੇ ਨਾਲ ਇਹ ਕਹਿ ਰਿਹਾ ਕਿ ਦੇਖੋ ਜੀ, ਇੱਕ ਕਮੇਟੀ ਬਣੀ ਹੋਈ ਹੈ, ਸੁਪਰੀਮ ਕੋਰਟ ਦੇ ਵਿੱਚ ਕਮੇਟੀ ਬਣੀ ਹੋਈ ਹੈ ਤੇ ਇੱਕ ਪਹਿਲੇ ਅੰਦੋਲਨ ਤੋਂ ਬਾਅਦ ਜਿਹੜੀ ਕਮੇਟੀ ਬਣੀ ਹੋਈ ਹੈ, ਉਹ ਦੇਖ ਰਹੀਆਂ ਵਾ ਕਿਸਾਨਾਂ ਦੇ ਮਸਲੇ। ਤੇ ਇਸ ਦੇ ਨਾਲ ਇਹ ਕਹਿ ਰਿਹਾ ਵੀ ਵੇਖੋ ਜੀ, ਅਸੀਂ ਕੰਟਰੈਕਟ ਫਾਰਮਿੰਗ ਦੇ ਅਧੀਨ ਜਿਹੜੀ ਤਿੰਨ ਦਾਲਾਂ ਦੀ ਗੱਲ ਆ, ਮਾਂਹ ਦੀ, ਮਸਰ ਦੀ ਤੇ ਹਰਹਰ ਦੀ, ਉਹ ਅਸੀਂ ਬਜਟ ਦੇ ਵਿੱਚ ਵੀ ਗੱਲ ਕਰਤੀ ਹੈ। ਇਸ ਤਰੀਕੇ ਦਾ ਬਿਆਨ ਗੋਲ-ਮੋਲ ਦੇ ਕੇ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਬਾਰੇ, ਕਿਸਾਨਾਂ ਨੂੰ ਕਰਜ਼ੇ ਬਾਰੇ ਬਿਲਕੁਲੋਂ ਜਿਹੜੀ ਆ ਨਾ ਕੀਤੀ ਗਈ ਹੈ। ਤੇ ਇਸ ਤਰੀਕੇ ਦਾ ਮਤਲਬ ਬਿਆਨ ਦੇ ਕੇ ਪਾਰਲੀਮੈਂਟ ਦੇ ਵਿੱਚ ਵੀ ਸਹੀ ਗੱਲ ਬੋਲਣ ਨੂੰ ਤਿਆਰ ਨਹੀਂ, ਸਹੀ ਜਵਾਬ ਦੇਣ ਨੂੰ ਤਿਆਰ ਨਹੀਂ। ਇਹ ਆ ਕੇਂਦਰ ਸਰਕਾਰ ਦਾ ਰਵੱਈਆ ਕਿਸਾਨਾਂ ਪ੍ਰਤੀ।
ਇੱਕ ਗੱਲ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਨੂੰ, ਕਿਰਤੀਆਂ ਕਾਮਿਆਂ ਨੂੰ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਤੁਸੀਂ ਸਰਕਾਰ ਦੇ ਏਜੰਡੇ ਤੇ ਨਹੀਂ ਜੋ ਹੈਗੇ। ਇਸ ਵੇਲੇ ਸਿਰਫ 3% ਬਜਟ ਜਿਹੜਾ ਵਾ, ਪਿਛਲੇ ਸਾਲ ਵੀ 2.5, 2.75% ਸੀ, ਐਤਕੀਂ 3% ਬਜਟ ਟੋਟਲ ਜਿਹੜਾ ਵਾ ਉਹ ਕਿਸਾਨੀ ਵਾਸਤੇ ਰੱਖਿਆ ਗਿਆ, ਕਿਸਾਨੀ ਕਿੱਤੇ ਵਾਸਤੇ ਰੱਖਿਆ ਗਿਆ। ਇੱਥੋਂ ਆਪ ਹੀ ਵੇਖ ਲਓ ਕਿ ਤੁਹਾਡੇ ਬਾਰੇ ਕਿਸ ਤਰ੍ਹਾਂ ਸਰਕਾਰ ਦਾ ਰਵੱਈਆ ਵਾ, ਜਦੋਂ ਕਿ ਆਬਾਦੀ ਜਿਹੜੀ ਆ ਉਹ 50% ਤੋਂ ਵੱਧ ਆ, 60%, 55, 60% ਆਬਾਦੀ ਆ ਕਿਸਾਨਾਂ ਦੀ। 80-85 ਕਰੋੜ ਲੋਕ ਖੇਤੀ ਤੇ ਨਿਰਭਰ ਹੈ। ਉਹਦੇ ਬਾਰੇ ਕੀ ਰਵੱਈਆ? ਅਸਲ ਰਵੱਈਆ ਕੀ ਹੈ? ਅਸਲ ਇਹ ਆ ਕਿ ਇਹਨਾਂ ਨੂੰ ਖੇਤੀ ਚੋਂ ਬਾਹਰ ਕਰਨਾ। ਇਹਨਾਂ ਚੋਂ ਜਿਹੜੇ ਵੱਡੀ ਗਿਣਤੀ 97% ਖੇਤੀ ਚੋਂ ਬਾਹਰ ਕਰਨੇ, 3% ਸਿਰਫ ਰੱਖਣੇ ਆ। ਇਹਦਾ ਮਤਲਬ 60 ਕਰੋੜ ਤੋਂ ਵੱਧ ਜਿਹੜੇ ਕਿਸਾਨ ਆ ਉਹ ਖੇਤੀ ਚੋਂ ਬਾਹਰ ਕਰਕੇ ਸਸਤੀ ਲੇਬਰ ਤਬਦੀਲ ਕਰਨੇ, ਕਿਸੇ ਹੋਰ ਕੰਮ 'ਚ ਸ਼ਹਿਰਾਂ ਵੱਲ ਧੱਕਣੇ ਆ, ਪਿੰਡ ਉਜਾੜਨੇ ਆ। ਨੀਤੀ ਆਯੋਗ ਇਸ ਤੋਂ ਵੀ ਅਗਾਂਹ ਸਰਕਾਰ ਦੀ ਨੀਤੀ ਦੇ ਉੱਤੇ ਆ ਜਾਂ ਕਾਰਪੋਰੇਟ ਜਗਤ ਜਿਹਦੀ ਉਹ ਸੇਵਾ 'ਚ ਬੈਠਾ ਹੋਇਆ ਹੈ, ਭਾਰਤੀ ਹਕੂਮਤ ਬੈਠੀ ਹੋਈ ਹੈ, ਉਹਦੇ ਏਜੰਡੇ ਉੱਤੇ ਆ ਕਿ ਹਿੰਦੁਸਤਾਨ 'ਚ ਸਿਰਫ 25 ਕਰੋੜ ਲੋਕ ਚਾਹੀਦੇ ਆ, 120 ਕਰੋੜ ਲੋਕ ਚਾਹੀਦੇ ਹੀ ਨਹੀਂ। ਉਹ 120 ਕਰੋੜ ਨਹੀਂ ਚਾਹੀਦੇ, ਉਹੀ ਆ ਕਿਸਾਨ, ਮਜ਼ਦੂਰ, ਦਲਿਤ, ਆਦੀਵਾਸੀ, ਦੁਕਾਨਦਾਰ, ਖੋਖੇ, ਰੇਹੜੀ ਖੋਖੇ ਵਾਲੇ ਜਾਂ ਹੋਰ ਛੋਟਾ ਵਪਾਰੀ, ਛੋਟਾ ਦੁਕਾਨਦਾਰ ਜਾਂ ਮੁਲਾਜ਼ਮ, ਇਹ ਉਹਨਾਂ ਨੂੰ ਨਹੀਂ ਚਾਹੀਦੇ। ਇਹ ਇਹਨਾਂ ਦਾ ਖਾਤਮਾ ਚਾਹੁੰਦੇ ਉਹ, ਇਹਨਾਂ ਨੂੰ ਖਤਮ ਕਰਨ, ਜਾਨੋਂ ਮਾਰਨਾ ਚਾਹੁੰਦੇ ਆ, ਇਹਨਾਂ ਦੀ ਹੋਂਦ ਮਿਟਾਉਣਾ ਚਾਹੁੰਦੇ ਆ, ਇਹਨਾਂ ਨੂੰ ਧਰਤੀ ਤੋਂ ਉਠਾਉਣਾ ਚਾਹੁੰਦੇ ਆ ਨੀਤੀ ਆਯੋਗ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਸਮਝੋ। ਨਾਲ ਉਹ ਕੀ ਕਹਿ ਰਿਹਾ ਮੰਤਰੀ? ਨਾਲ ਉਹ ਮੰਤਰੀ ਕਹਿ ਰਿਹਾ ਪਾਰਲੀਮੈਂਟ 'ਚ ਵੀ ਉਹ ਜਿਹੜੀ ਕਮੇਟੀ ਬਣੀ ਸੀ ਨਾ, ਜਿਹੜੀ ਪਹਿਲੀ ਕਮੇਟੀ ਬਣੀ ਸੀ ਪਹਿਲੇ ਅੰਦੋਲਨ ਤੋਂ ਬਾਅਦ, ਉਹ ਬਣਦੀ ਆ 18 ਜੁਲਾਈ 2022 ਨੂੰ, ਉਹਦਾ ਨੋਟੀਫਿਕੇਸ਼ਨ ਹੁੰਦਾ। ਉਹਦੇ ਵਿੱਚ ਸਾਰੇ ਸਟੇਕ ਹੋਲਡਰਾਂ ਨੂੰ, ਉਹ 'ਚ ਕਿਸਾਨਾਂ ਦੇ ਪ੍ਰਤੀਨਿਧ, ਬਾਕੀ ਪ੍ਰਤੀਨਿਧ ਸਾਰੇ ਸੱਦਾਂਗੇ। ਪਰ ਉਹ ਸ਼ਾਮਲ ਕਿਹੜੇ ਕੀਤੇ ਗਏ ਉਹਦੇ 'ਚ? ਜਿਹੜੇ ਕਿਸਾਨ ਜਥੇਬੰਦੀ ਦੇ ਨੁਮਾਇੰਦੇ ਸ਼ਾਮਲ ਕੀਤੇ, ਉਹ ਕੀਤੇ ਗਏ ਜਿਹੜੇ ਉਹਨਾਂ ਦੇ ਆਪ ਦੇ ਭਾਰਤੀ ਜਨਤਾ ਪਾਰਟੀ ਦੇ, ਜਿਹੜੇ ਖੁੱਲ੍ਹੀ ਮੰਡੀ ਨੀਤੀ ਦੀ ਵਕਾਲਤ ਕਰ ਰਹੇ ਆ, ਗੁਨੀ ਪ੍ਰਸਾਦ ਵਰਗੇ ਜਾਂ ਹੋਰ। ਇਸੇ ਤਰੀਕੇ ਦੇ ਨਾਲ ਉਹਦੇ ਵਿੱਚ ਬਾਕੀ ਜਿਹੜੀਆਂ ਸਾਰੇ ਆਰਥਿਕ ਮਾਹਰ ਜਿਹੜੇ ਉਹ ਪਾਏ ਗਏ ਆ, ਜਿਹੜੇ ਕਾਰਪੋਰੇਟ ਨੀਤੀਆਂ ਨੂੰ ਪਰਨਾਏ ਹੋਏ ਆ। ਤੇ ਉਸੇ ਤਰੀਕੇ ਦੇ ਨਾਲ ਉਹ ਕਮੇਟੀ ਕੰਮ ਕਰ ਰਹੀ ਹੈ। ਅੱਜ ਤੱਕ ਉਹਦੀ ਰਿਪੋਰਟ ਵੀ ਕੋਈ ਨਹੀਂ ਆਈ, ਕੋਈ ਉਹਦਾ ਜਨਤਕ ਨਹੀਂ ਕੀਤੀ ਗਈ ਰਿਪੋਰਟ ਵੀ ਕੀ ਉਹਦੀ ਰਿਪੋਰਟ ਆਈ ਹੈ। 2.5 ਸਾਲ ਹੋ ਗਏ ਉਹ ਕਮੇਟੀ ਬਣੀ ਨੂੰ। ਤੇ ਉਹ ਕਮੇਟੀ, ਮੰਤਰੀ ਕਹਿ ਰਿਹਾ ਵੀ ਉਹ ਕਮੇਟੀ ਦਾ ਇਹ ਕੰਮ ਸੀ ਵੀ ਇਹ ਕਮੇਟੀ ਪਾਰਦਰਸ਼ੀ ਢੰਗ ਨਾਲ ਐਮਐਸਪੀ ਦੇਣ ਬਾਰੇ ਸੋਚੇਗੀ, ਤੇ ਜਾਂ ਇਹਦਾ ਲਾਗਤ ਮੁੱਲ ਕਮਿਸ਼ਨ ਹੈ ਜਿਹੜਾ ਹਿੰਦੁਸਤਾਨ ਦਾ, ਉਹਦਾ ਦਾਇਰਾ ਕੀ ਹੋਵੇ, ਕੀ ਨਾ ਹੋਵੇ, ਤੇ ਨਾਲ ਜਿਹੜੀ ਆ ਮੰਡੀ, ਇਹ ਖੇਤੀਬਾੜੀ ਵਾਸਤੇ ਮੰਡੀ ਕਿਸ ਤਰ੍ਹਾਂ ਦੀ ਚਾਹੀਦੀ ਅਗਾਂਹ ਵਾਲੇ ਸਮੇਂ 'ਚ, ਜਿਹੜਾ ਸਿੱਧਾ ਹੀ ਖੁੱਲ੍ਹੀ ਮੰਡੀ ਵੱਲ ਸੰਕੇਤ ਹੈ, ਉਹਦੇ ਬਾਰੇ ਆਪਣਾ ਵਿਚਾਰ ਕਰੂਗੀ। ਇਸ ਤਰ੍ਹਾਂ ਹੀ ਸੁਪਰੀਮ ਕੋਰਟ ਦੀ ਕਮੇਟੀ ਡੰਮੀ ਜਿਹੜੀ ਬਣਾਈ ਹੋਈ ਹੈ, ਉਹਦਾ ਕੀ, ਉਹਦਾ ਕੋਈ ਅਖਤਿਆਰ ਹੀ ਕੋਈ ਨਹੀਂ।
ਉਹ ਸਿਰਫ ਭੰਬਲ ਭੂਸੇ 'ਚ ਪਾਉਣ ਵਾਸਤੇ ਕਿਸਾਨਾਂ ਨੂੰ, ਜਿਹੜੇ ਵਿਚਾਰੇ ਆਪਣੇ ਮੰਗਾਂ ਵਾਸਤੇ ਬੈਠੇ ਇੱਕ ਸਾਲ ਤੋਂ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਤੇ, ਉਹਨਾਂ ਨੂੰ ਟਰੈਪ 'ਚ ਫਸਾਉਣ ਵਾਸਤੇ ਉਹ ਸੁਪਰੀਮ ਕੋਰਟ ਰਾਹੀਂ ਬਣਾਈ ਗਈ ਹੈ। ਉਹਦਾ ਕੋਈ ਏਜੰਡਾ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਉਹ ਕਰ ਰਹੀ, ਨਾ ਕੋਈ ਲੈਣਾ ਨਾ ਦੇਣਾ, ਨਾ ਉਹਦਾ ਕੋਈ ਮਤਲਬ ਹੈ। ਇਸੇ ਤਰੀਕੇ ਦੇ ਨਾਲ ਇਹ ਜਿਹੜਾ ਵਿਹਾਰ ਹੋ ਰਿਹਾ ਵਾ, ਇਹ ਤੋਂ ਤੁਸੀਂ ਆਪ ਸੋਚ ਲਓ। ਫਿਰ ਬਜਟ ਦੇ ਵਿੱਚ ਸਿੱਧਾ ਸੇਧਤ ਕਰਤਾ ਨਾ ਕਾਰਪੋਰੇਟ ਵੱਲ, ਕਾਰਪੋਰੇਟ ਵਾਲੇ ਬੰਨੇ ਮੰਡੀ ਜਿਹੜੀ ਘੱਲਣੀ ਆ। ਜਿਹੜੇ ਤਿੰਨੇ ਖੇਤੀ ਕਾਨੂੰਨ ਵਾਪਸ ਲਏ ਸੀ, ਉਹ ਦੁਬਾਰਾ ਕੌਮੀ ਖੇਤੀ ਮੰਡੀ ਨਾਂ ਦੇ ਨਾਲ ਜਿਹੜਾ ਡਰਾਫਟ ਆ ਗਿਆ ਸਾਰੇ ਰਾਜਾਂ ਨੂੰ, ਜਿਹੜਾ ਪੰਜਾਬ ਨੂੰ ਹੋਇਆ, ਬਾਕੀ ਰਾਜਾਂ ਨੂੰ ਹੋਇਆ, ਉਧਰ ਨੂੰ ਹੀ ਬਜਟ ਸੇਧਤ ਆ, ਉਧਰ ਨੂੰ ਬਜਟ ਸੇਧਤ ਆ। ਉਹਦੇ ਚ ਕਿਹਾ ਗਿਆ ਵਾ ਵੀ ਜਿਹੜੀਆਂ ਤਿੰਨ ਦਾਲਾਂ ਅਸੀਂ ਕੰਟਰੈਕਟ ਫਾਰਮਿੰਗ 4 ਸਾਲਾਂ ਲਈ ਖਰੀਦਾਂਗੇ ਤੇ ਉਸ ਤੋਂ ਬਾਅਦ ਫਿਰ ਖੁੱਲ੍ਹੀ ਮੰਡੀ ਕਰ ਦਿਆਂਗੇ। ਇਹ ਜਿੱਧਰ ਨੂੰ ਸੇਧਤ ਜਾਂਦਾ ਵੀ ਉਹ ਜਿਹੜਾ ਕੌਮੀ ਖੇਤੀ ਮੰਡੀ ਦਾ ਡਰਾਫਟ ਆਇਆ, ਉਹ ਇਹੀ ਆ ਆਪਣਾ ਠੇਕਾ ਖੇਤੀ ਨੀਤੀ ਜਿਹੜੀ ਹੈ, ਉਹ ਇਹੀ ਆ ਕੰਟਰੈਕਟ ਫਾਰਮਿੰਗ, ਉਧਰ ਨੂੰ ਵਧਿਆ ਜਾ ਰਿਹਾ। ਇਸ ਕਰਕੇ ਮੈਂ ਪੰਜਾਬ ਦੇ, ਦੇਸ਼ ਭਰ ਦੇ ਕਿਸਾਨਾਂ ਨੂੰ ਅਪੀਲ ਵੀ ਕਰਦਾ, ਸੱਦਾ ਵੀ ਦਿੰਦਾ, ਸੋਚੋ, ਸਮਝੋ, ਇਹ ਸਰਕਾਰ ਦੀ ਨੀਤੀ ਕਿੱਧਰ ਨੂੰ ਜਾ ਰਹੀ ਹੈ। ਇਹ ਮੰਡੀ ਤੋੜ ਕੇ ਤੁਹਾਡੀਆਂ ਜ਼ਮੀਨਾਂ ਕਾਰਪੋਰੇਟ ਦੇ ਹਵਾਲੇ ਕਰਕੇ ਤੇ ਫੂਡ ਮਾਰਕੀਟ ਜਿਹੜੀ ਹੈ, ਸਭ ਤੋਂ ਵੱਡੀ ਦੁਨੀਆ 'ਚ ਫੂਡ ਮਾਰਕੀਟ ਹੈ, ਉੱਤੇ ਕਬਜ਼ਾ ਕਰਾ ਕੇ ਉਹਨਾਂ ਦੇ ਖਰਬਾਂ ਰੁਪਏ ਦੇ ਮੁਨਾਫੇ ਕਮਾਉਣ ਦਾ ਜਿਹੜਾ ਵਾ ਜੁਗਾੜ ਕੇਂਦਰ ਦੀ ਸਰਕਾਰ ਕਰ ਰਹੀ ਆ। ਤੁਹਾਡੀ ਹੋਂਦ, ਹਸਤੀ, ਵਜੂਦ ਮਿਟਾਉਣ ਵਾਲੇ ਬੰਨੇ ਚੱਲ ਗਈ ਆ। ਇਸ ਕਰਕੇ ਆਓ, ਉੱਠੋ, ਜਿਹੜੇ ਤਿੰਨੇ ਮੋਰਚੇ ਲੱਗੇ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਤੇ, ਆਓ ਉਹਨਾਂ ਨੂੰ ਮਜ਼ਬੂਤ ਕਰੀਏ, ਲੜਾਈ ਵਾਸਤੇ ਤਿਆਰ ਹੋਈਏ ਤੇ ਲੜਾਈ ਤੋਂ ਬਗੈਰ ਹੋਰ ਕੋਈ ਚਾਰਾ ਨਹੀਂ ਹੈਗਾ। ਇਹ ਲੜਾਈ ਆ, ਇਹ ਸੰਘਰਸ਼ ਹੀ ਆ ਜਿਹੜਾ ਤੁਹਾਡੇ ਘਰਾਂ ਦੇ ਵਿੱਚ ਕੋਈ ਰੰਗ ਲਿਆ ਸਕਦਾ, ਤੁਹਾਡੇ ਚਿਹਰੇ ਤੇ ਰੰਗ ਲਿਆ ਸਕਦਾ, ਤੁਹਾਡਾ ਕਿੱਤਾ ਬਚਾ ਸਕਦਾ, ਹੋਰ ਕੋਈ ਵੀ ਸਾਧਨ ਨਹੀਂ ਹੈਗਾ। ਇਸ ਕਰਕੇ ਮੈਨੂੰ ਆਸ ਆ ਕਿ ਸਾਰੇ ਆਪਾਂ ਰਲ ਮਿਲ ਕੇ, ਸਾਰੇ ਕਿਰਤੀ ਕਾਮੇ ਜੋ ਵੀ ਦੇਸ਼ ਦੇ ਵਿੱਚ ਆ, ਇੱਧਰ ਨੂੰ ਗਾਮਜ਼ਨ ਹੋਵਾਂਗੇ ਤੇ ਆਪਣੇ ਹੱਕਾਂ ਦੀ ਪ੍ਰਾਪਤੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।